ਇਸਲਾਮ ਇਸ ਗੱਲ ਦੀ ਹਰਗਿਜ਼ ਇਜਾਜ਼ਤ ਨਹੀਂ ਦਿੰਦਾ ਕਿ ਬਾਪ ਦਾ ਬਦਲਾ ਪੁੱਤਰਾਂ ਤੋਂ ਲਿਆ ਜਾਵੇ। ਇਹਨਾਂ ਅਲਫਾਜ਼ਾਂ ਦੇ ਨਾਲ nawab malekotla ਨੇ ਸਿੱਖ ਇਤਿਹਾਸ ਦੇ ਹੀ ਨਹੀਂ, ਸਗੋਂ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਅਜਿਹੀ ਥਾਂ ਬਣਾਈ ਜਿਸ ਨੇ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਅਮਰ ਕਰ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਉਸ ਨਵਾਬ ਦੀ ਜਿਨ੍ਹਾਂ ਨੇ ਰਿਆਸਤ malekotla ਦੇ ਵਿੱਚ ਆਪਣੀ ਇੱਕ ਵਿਲੱਖਣ ਜਿਹੜੀ ਸ਼ਖਸੀਅਤ ਕਾਇਮ ਕੀਤੀ, ਇੱਕ ਵਿਲੱਖਣ ਰਾਜ ਕਾਇਮ ਕੀਤਾ। 1672 ਦੇ ਵਿੱਚ ਜਨਮੇ ਸਨ nawab sher mohamad Khan, ਉਹ ਨਵਾਬ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਉਸ ਵੇਲੇ ਹਾਅ ਦਾ ਨਾਅਰਾ ਮਾਰਿਆ ਜਦੋਂ ਪੂਰੇ ਮੁਲਕ ਦੇ ਵਿੱਚ ਔਰੰਗਜ਼ੇਬ ਜਾਂ ਪੰਜਾਬ ਦੇ ਵਿੱਚ ਸੂਬਾ sirhind ਦੇ ਖਿਲਾਫ ਇੱਕ ਅਲਫਾਜ਼ ਬੋਲਣ ਵਾਲੇ ਨੂੰ ਫਾਂਸੀ ਤੇ ਟੰਗ ਦਿੱਤਾ ਜਾਂਦਾ ਸੀ। ਕਿਹੋ ਜਿਹੇ ਹਾਲਾਤ ਬਣੇ nawab sher mohamad Khan ਦੇ ਇਸ ਹਾਅ ਦੇ ਨਾਅਰੇ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਕਿਹੋ ਜਿਹੇ ਜਿਹੜੀਆਂ ਭਾਵਨਾਵਾਂ ਦਾ ਪ੍ਰਸਾਰ ਹੋਇਆ, ਕੀ ਭਾਵਨਾਵਾਂ ਰਹੀਆਂ? ਅੱਜ ਸਾਡੇ ਨਾਲ ਮੁਸਲਿਮ ਸਕਾਲਰ ਵੇਲੇ ਦੇ ਜਿਹੜੇ ਸਾਜਿਦ ਇਸਹਾਕ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹਾਅ ਦਾ ਨਾਅਰਾ ਅਸਲ ਦੇ ਵਿੱਚ ਕੀ ਮਾਇਨੇ ਰੱਖਦਾ ਇਤਿਹਾਸ ਦੇ ਵਿੱਚ, ਖਾਸ ਕਰਕੇ ਸਿੱਖ ਇਤਿਹਾਸ ਤੇ ਮੁਸਲਿਮ ਜਿਹੜਾ ਇਤਿਹਾਸ ਦੇ ਵਿੱਚ। ਕੀ ਜ਼ਰੂਰਤ ਸੀ ਉਹਨੂੰ ਹਾਅ ਦਾ ਨਾਅਰਾ ਮਾਰਨ ਦੀ? ਕਿਉਂ ਮਾਰਿਆ ਉਹਨਾਂ ਨੇ ਹਾਅ ਦਾ ਨਾਅਰਾ?
Nawab sher mohamad Khan ਇਸਲਾਮੀ ਸਿੱਖਿਆਵਾਂ ਤੋਂ ਭਲੀ ਭਾਂਤ ਵਾਕਿਫ ਸੀ। ਉਹ ਕੁਰਾਨ ਦੀਆਂ ਸਿੱਖਿਆਵਾਂ ਨੂੰ ਵੀ ਜਾਣਦਾ ਸੀ ਤੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀਆਂ ਤਾਲੀਮਾਤ ਨੂੰ ਵੀ ਸਮਝਦਾ ਸੀ। ਕੁਰਾਨ ਨੇ ਹਮੇਸ਼ਾ ਜ਼ੁਲਮ ਤੇ ਜਬਰ ਦੀ ਨਿਖੇਧੀ ਕੀਤੀ ਹੈ। ਹੱਕ ਤੇ ਇਨਸਾਫ ਲਈ ਕੁਰਾਨ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ। ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀਆਂ ਸਿੱਖਿਆਵਾਂ ਵਿੱਚ ਵੀ ਹੱਕ ਸੱਚ ਲਈ ਜੂਝਣ ਦਾ ਸਪਸ਼ਟ ਤੌਰ 'ਤੇ ਸੱਦਾ ਦਿੱਤਾ ਗਿਆ ਹੈ। ਤੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀਆਂ ਸਿੱਖਿਆਵਾਂ 'ਤੇ ਚੱਲਦੇ ਹੀ nawab sher mohamad Khan ਨੇ ਭਰੀ ਮਹਿਫਲ 'ਚ ਸੂਬਾ sirhind ਵਜ਼ੀਰ ਖਾਂ ਦੀ ਕਚਹਿਰੀ ਵਿੱਚ ਸਪਸ਼ਟ ਤੌਰ 'ਤੇ ਇੱਕ ਦੱਸ ਦਿੱਤਾ ਸੀ ਕਿ ਮਾਸੂਮ ਬੱਚਿਆਂ ਤੋਂ ਕਿਸੇ ਤਰ੍ਹਾਂ ਵੀ ਜ਼ੁਲਮ ਦਾ ਬਦਲਾ ਨਹੀਂ ਲਿਆ ਜਾ ਸਕਦਾ। ਕੁਰਾਨ ਤੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀਆਂ ਸਿੱਖਿਆਵਾਂ ਬਿਲਕੁਲ ਇਸ ਦਾ ਵਿਰੋਧ ਕਰਦੀਆਂ ਹਨ। ਤਾਂ ਇਹੋ ਕਾਰਨ ਹੈ nawab sher mohamad Khan ਨੇ ਨਾ ਕੇਵਲ ਹਾਅ ਦਾ ਨਾਅਰਾ ਮਾਰਿਆ, ਭਰੀ ਕਚਹਿਰੀ ਚੋਂ ਵਾਕ ਆਊਟ ਕੀਤਾ, ਸਗੋਂ ਉਸ ਵਕਤ ਹਿੰਦੁਸਤਾਨ ਦੇ ਸ਼ਹਿਨਸ਼ਾਹ ਔਰੰਗਜ਼ੇਬ ਨੂੰ ਖੁੱਲ੍ਹੀ ਚਿੱਠੀ ਲਿਖੀ, ਜਿਹੜੀ ਖੁੱਲ੍ਹੇ ਸ਼ਬਦਾਂ ਵਿੱਚ ਸਾਡੇ ਸਾਹਮਣੇ ਮੌਜੂਦ ਹੈ, ਜਿਸ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਗਿਆ ਕਿ ਮਾਸੂਮ ਬੱਚਿਆਂ ਨੂੰ ਕਿਸੇ ਤਰ੍ਹਾਂ ਵੀ ਦੀਵਾਰਾਂ 'ਚ ਚਿਣਵਾਉਣਾ ਸਰਾਸਰ ਜ਼ੁਲਮ ਹੈ।
ਸੋ ਇਹ ਹਾਅ ਦਾ ਨਾਅਰਾ ਤਾਂ ਮਾਰਿਆ ਹੀ, ਸੂਬਾ sirhind ਦੇ ਵਿੱਚ ਜਿਹੜੀ ਉਸ ਵੇਲੇ ਅਦਾਲਤ ਲੱਗੀ ਹੋਈ ਸੀ ਉਹਦਾ ਤਾਂ ਬਾਈਕਾਟ ਕੀਤਾ ਹੀ, ਉਸ ਤੋਂ ਬਾਅਦ ਚਿੱਠੀ ਵੀ ਲਿਖੀ ਸੀ।
ਜੀ ਬਿਲਕੁਲ, ਚਿੱਠੀ 'ਚ ਡਾਇਰੈਕਟ ਔਰੰਗਜ਼ੇਬ ਨੂੰ ਮੁਖਾਤਿਬ ਹੋ ਕੇ ਇਸਲਾਮੀ ਸਿੱਖਿਆਵਾਂ ਦਾ ਹਵਾਲਾ ਦਿੰਦੇ ਹੋਏ ਇਹ ਸਪਸ਼ਟ ਕੀਤਾ ਸੀ ਕਿ ਜਿਹੜਾ ਕੁਛ ਇਹ ਕਾਰਾ ਹੋਇਆ ਹੈ, ਵਜ਼ੀਰ ਖਾਨ ਨੇ ਜਿਹੜਾ ਕੁਛ ਕੀਤਾ ਹੈ, ਗਲਤ ਹੋਇਆ ਹੈ।
ਚਿੱਠੀ ਦੇ ਵਿੱਚ ਕੀ ਮੁਖਾਤਿਬ ਹੋ ਕੇ ਲਿਖਿਆ ਉਹਨਾਂ ਨੇ?
ਮੈਂ ਬੜੇ ਅਦਬ ਦੇ ਨਾਲ nawab ਸ਼ਹਿਨਸ਼ਾਹ ਔਰੰਗਜ਼ੇਬ ਦਾ ਸਤਿਕਾਰ ਕਰਦੇ ਹੋਏ, ਅਦਬ ਆਦਾਬ ਬਜਾ ਲਾਉਂਦੇ ਹੋਏ ਉਹਨਾਂ ਨੂੰ ਸਪਸ਼ਟ ਕਹਿ ਦਿੱਤਾ ਸੀ ਕਿ ਮੈਂ ਵਜ਼ੀਰ ਖਾਨ ਸੂਬਾ sirhind ਦੀ ਇਸ ਪਾਲਿਸੀ ਦੇ ਨਾਲ ਸਹਿਮਤ ਨਹੀਂ ਹਾਂ, ਇਸ ਕਾਰੇ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਇਸਲਾਮ ਇਸ ਦੀ ਇਜਾਜ਼ਤ ਨਹੀਂ ਦਿੰਦਾ ਹੈ।
ਇੱਕ ਹੋਰ ਚੀਜ਼ ਸਾਜਿਦ ਸਾਹਿਬ, ਜਿਹੜੀ ਅੱਜ ਤੱਕ ਇੱਕ ਬੁਝਾਰਤ ਬਣੀ ਹੋਈ ਹੈ ਕਿ ਸੱਚ ਹੀ ਜਿਹੜੇ ਗੁਰੂ ਸਾਹਿਬ ਦਸਮ ਪਿਤਾ ਸੀ ਉਹਨਾਂ ਦੀ ਲੜਾਈ ਮੁਸਲਮਾਨਾਂ ਨਾਲ ਸੀ?
ਨਹੀਂ ਨਹੀਂ, ਮੁਸਲਮਾਨ ਦੇਖੋ, ਮੈਂ ਜਿੱਥੇ ਤੱਕ ਸਮਝਦਾ ਹਾਂ ਕਿ ਗੁਰੂ ਸਾਹਿਬ ਦਾ ਮੁਸਲਮਾਨ ਮੁਰੀਦ ਬਹੁਤ ਸੀ। ਜਦੋਂ ਭੰਗਾਨੀ ਦਾ ਯੁੱਧ ਹੋਇਆ, ਗੁਰੂ ਸਾਹਿਬ ਦੀ ਉਮਰ ਸਿਰਫ 22 ਸਾਲ ਸੀ, ਤਾਂ ਸਢੌਰਾ ਸ਼ਰੀਫ ਦੇ ਜਿਹੜੇ ਕਾਜ਼ੀ ਸੀ ਤਾਂ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ।
ਜੀ।
ਚਾਰ ਬੇਟੇ ਉਹਨਾਂ ਦੇ ਨਾਲ ਗਏ ਉਸ ਜੰਗ 'ਚ। ਜਦੋਂ ਉਹਨਾਂ ਦੇ ਗੁਰੂ ਸਾਹਿਬ ਦੇ ਆਪਣੇ ਬੰਦੇ ਵੀ ਸਾਥ ਛੱਡ ਗਏ ਸੀ, ਤਾਂ ਪੀਰ ਬੁੱਧੂ ਸ਼ਾਹ ਨੇ ਚਾਰ ਪੁੱਤਰਾਂ ਸਮੇਤ, ਦੋ ਭਰਾਵਾਂ ਸਮੇਤ ਤੇ 700 ਮੁਰੀਦਾਂ ਸਮੇਤ ਗੁਰੂ ਸਾਹਿਬ ਦੇ ਨਾਲ ਭੰਗਾਨੀ ਯੁੱਧ ਵਿੱਚ ਸ਼ਿਰਕਤ ਕੀਤੀ ਔਰ ਨਤੀਜਾ ਇਹ ਹੋਇਆ ਕਿ ਗੁਰੂ ਸਾਹਿਬ ਉਹ ਜੰਗ ਜਿੱਤ ਗਏ, ਪਰ ਪੀਰ ਬੁੱਧੂ ਸ਼ਾਹ ਦੇ ਦੋ ਬੇਟੇ ਤੇ ਇੱਕ ਭਰਾ ਉਸ ਜੰਗ ਵਿੱਚ ਸ਼ਹੀਦ ਹੋ ਗਏ। ਤਾਂ ਇਸ ਤੋਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਮੁਸਲਮਾਨਾਂ ਨਾਲ ਕੋਈ ਲੜਾਈ ਸੀ? ਹੁਕਮਰਾਨਾਂ ਨਾਲ, ਜ਼ਾਲਮ ਹੁਕਮਰਾਨਾਂ ਨਾਲ ਗੁਰੂ ਸਾਹਿਬ ਦੀ ਲੜਾਈ ਸੀ। ਇਹ ਹਮੇਸ਼ਾ ਇਤਿਹਾਸ ਦੇ ਪੰਨਿਆਂ 'ਤੇ ਹੈ, ਅਸੀਂ ਪੜ੍ਹਦੇ ਹਾਂ ਇਤਿਹਾਸ ਵਿੱਚ ਕਿ ਜ਼ਾਲਮ ਹੁਕਮਰਾਨਾਂ ਨਾਲ ਹਮੇਸ਼ਾ ਹੀ ਜੰਗ ਰਹੀ ਹੈ। ਕਦੇ ਜ਼ਾਲਮ ਹਿੰਦੂ ਹੁੰਦਾ ਹੈ, ਕਦੇ ਜ਼ਾਲਮ ਮੁਸਲਮਾਨ ਹੁੰਦਾ ਹੈ, ਕਦੇ ਜ਼ਾਲਮ ਕ੍ਰਿਸਚੀਅਨ ਹੁੰਦਾ ਹੈ, ਕਦੇ ਜ਼ਾਲਮ ਕੋਈ ਵੀ ਹੋ ਸਕਦਾ ਹੈ। ਮਜ਼ਲੂਮ ਆਮ ਮਖਲੂਕ ਹੁੰਦੀ ਹੈ ਰੱਬ ਦੀ, ਆਮ ਬੰਦੇ ਹੁੰਦੇ ਹਨ।
ਸੋ ਉਸ ਵੇਲੇ ਜਦੋਂ sher mohamad ਖਾਨ ਨੇ ਹਾਅ ਦਾ ਨਾਅਰਾ ਮਾਰਿਆ, ਚਿੱਠੀ ਵੀ ਲਿਖੀ ਔਰੰਗਜ਼ੇਬ ਨੂੰ, ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਇੱਕ ਪ੍ਰਸਾਰ, ਇੱਕ ਪ੍ਰੋਪੋਗੰਡਾ ਕੀਤਾ ਗਿਆ ਕਿ ਜੀ ਉਹ ਤਾਂ ਲੜਾਈ ਸੀ ਜਿਹੜੀ ਉਹ ਤਾਂ ਮੁਸਲਮਾਨਾਂ ਦੇ ਖਿਲਾਫ ਸੀ, ਮੁਸਲਿਮ ਲੋਕਾਂ ਦੇ ਖਿਲਾਫ ਸੀ, ਮੁਸਲਮਾਨਾਂ ਨੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹ ਸ਼ਹੀਦ ਕੀਤੇ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਲੇਕਿਨ ਹਾਅ ਦਾ ਨਾਅਰਾ ਮਾਰਨ ਵਾਲਾ ਵੀ ਤਾਂ ਮੁਸਲਮਾਨ ਸੀ। ਉਸ ਚੀਜ਼ ਨੂੰ ਇਤਿਹਾਸਕਾਰਾਂ ਨੇ ਜਾਂ ਅਖੌਤੀ ਇਤਿਹਾਸਕਾਰਾਂ ਨੇ ਉਸ ਚੀਜ਼ ਨੂੰ ਦਬਾ ਕੇ ਕਿਉਂ ਰੱਖਿਆ, ਕੀ ਕਾਰਨ ਮੰਨਦੇ ਹੋ?
ਮੈਂ ਇਤਿਹਾਸ ਪੜ੍ਹਿਆ ਹੈ। ਜਦੋਂ ਗੁਰੂ ਸਾਹਿਬ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲੀ ਤਾਂ ਉਹ ਰਾਏ ਕੱਲਾ ਜਗਰਾਉਂ ਦੇ ਨੇੜੇ ਮੌਜੂਦ ਸਨ।
ਉਹ ਵੀ ਮੁਸਲਮਾਨ ਸੀ। ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਬਣੇ, ਪੀਰ ਗਨੀ ਖਾਨ ਨਬੀ ਖਾਨ ਨੇ ਜਿਸ ਤਰ੍ਹਾਂ ਗੁਰੂ ਸਾਹਿਬ ਦੀ ਮਦਦ ਕੀਤੀ, ਉਸ ਤੋਂ ਪਹਿਲਾਂ ਪੀਰ ਬੁੱਧੂ ਸ਼ਾਹ ਨੇ ਮਦਦ ਕੀਤੀ। ਅਸੀਂ ਕਿਸੇ ਤਰ੍ਹਾਂ ਵੀ ਨਹੀਂ ਕਹਿ ਸਕਦੇ ਕਿ ਮੁਸਲਮਾਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਹੋਵੇ। ਗੁਰੂ ਸਾਹਿਬ ਨੇ ਫਿਰ ਮਲੇਰਕੋਟਲੇ ਦੇ ਹਾਅ ਦਾ ਨਾਅਰਾ, nawab sher mohamad ਖਾਨ ਨੇ ਜਿਹੜਾ ਹਾਅ ਦਾ ਨਾਅਰਾ ਮਾਰਿਆ, ਉਸ ਦੇ ਇਵਜ਼ ਵਿੱਚ ਸਪਸ਼ਟ ਤੌਰ 'ਤੇ ਦੁਆ ਦਿੱਤੀ ਕਿ ਮਲੇਰੀ ਲੋਕਾਂ ਦੀ ਜੜ ਜਿਹੜੀ ਹੈ ਉਹ ਹਰੀ ਰਹੇ। ਜੋ ਮੁਗਲਾਂ ਦੇ ਖਿਲਾਫ ਉਹਨਾਂ ਨੇ ਬਦਦੁਆ ਕੀਤੀ, ਮੁਗਲ ਹੁਕਮਰਾਨਾਂ ਦੇ ਖਿਲਾਫ, ਲੇਕਿਨ ਮਲੇਰ ਕਿਤੇ ਇਹ ਨਹੀਂ ਦੱਸਿਆ ਗਿਆ ਕਿ ਮੁਸਲਮਾਨਾਂ ਦੇ ਖਿਲਾਫ ਕੋਈ ਸਰਾਪ ਦੇ ਸ਼ਬਦ ਬੋਲੇ ਹਨ, ਬਲਕਿ malekotla ਤੇ ਮਲੇਰ ਦੇ ਲੋਕਾਂ ਲਈ, malekotla ਦੇ ਲੋਕਾਂ ਲਈ ਵਸਦੇ ਹਰੇ ਭਰੇ ਰਹਿਣ ਦੀ ਦੁਆ ਕੀਤੀ ਹੈ, ਵਰ ਦਿੱਤਾ ਹੈ।
ਸੋ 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 ਸਾਜਿਦ ਸਾਹਿਬ, ਉਹੀ ਇੱਕ ਕਾਰਨ ਹੈ ਕਿ ਅੱਜ ਤੱਕ malekotla ਦੇ ਵਿੱਚ ਕੋਈ ਇੱਦਾਂ ਦੀ ਵਿਪਤਾ ਨਹੀਂ ਆਈ, ਕੋਈ ਦੰਗੇ ਫਸਾਦ ਨਹੀਂ ਹੋਏ ਕਦੇ ਕਿਸੇ ਤਰੀਕੇ ਨਾਲ। ਔਰ 1947 ਤੱਕ, ਸਟਿਲ 1947 ਤੱਕ, ਜਦੋਂ ਮੁਲਕ ਆਜ਼ਾਦ ਨਹੀਂ ਹੋ ਗਿਆ, ਵੱਖੋ ਵੱਖ ਇੱਕ ਰਿਆਸਤਾਂ ਨਹੀਂ ਬਣ ਗਈਆਂ, ਉਦੋਂ ਤੱਕ ਜਿਹੜੀ ਜੜ ਹੈ ਉਹ ਹਰੀ ਰਹੀ।
ਤਾਂ nawab sher mohamad ਖਾਨ ਦਾ ਬਹਰਹਾਲ ਵੱਡਾ ਯੋਗਦਾਨ ਸੀ। ਸਮੇਂ ਦੇ ਜ਼ਾਲਿਮ ਬਾਦਸ਼ਾਹ ਅੱਗੇ ਹੱਕ ਸੱਚ ਕਹਿਣਾ ਵੱਡੀ ਗੱਲ ਹੈ। ਉਹ ਕਿਸੇ ਸ਼ਾਇਰ ਨੇ ਕਿਹਾ ਹੈ ਕਿ हज़ारों साल नरगिस अपनी बेनूरी पे रोती है, हज़ारों साल नरगिस अपनी बड़ी बेनूरी पे रोती है, बड़ी मुश्किल से होता है चमन में दीदा वर पैदा। ਤੇ ਅੱਜ ਵੀ ਮਲੇਰਕੋਟਲੇ ਦਾ ਜਿਹੜਾ ਹੈ ਬਹੁਤ ਅੱਛਾ ਮਾਹੌਲ ਹੈ, ਬਹੁਤ ਸੁਖਾਵੇਂ ਹਿੰਦੂ, ਮੁਸਲਿਮ, ਸਿੱਖ ਭਰਾ ਮਿਲ ਕੇ ਰਹਿੰਦੇ ਹਨ। ਆਮ ਤੌਰ 'ਤੇ ਮੈਂ ਤਾਂ ਇੱਕ ਸ਼ੇਰ ਪੜ੍ਹਦਾ ਹੁੰਦਾ ਮਲੇਰਕੋਟਲੇ ਦੇ ਅਮਨ ਤੇ ਭਾਈਚਾਰੇ ਤਾਲੁਕ ਨਾਲ ਕਿ ਫਿਰ ਮੁਹੱਬਤ ਦੀ ਕਿਸੇ ਨੇ ਗੱਲ ਵੀ ਕਰਨੀ ਨਹੀਂ, ਫਿਰ ਮੁਹੱਬਤ ਦੀ ਕਿਸੇ ਨੇ ਗੱਲ ਵੀ ਕਰਨੀ ਨਹੀਂ, ਉੱਠ ਗਿਆ ਦੁਨੀਆ ਚੋਂ ਜੇ ਇਤਬਾਰ ਤੇਰੇ ਸ਼ਹਿਰ ਦਾ। ਤਾਂ malekotla ਅਮਨ ਦਾ ਸ਼ਹਿਰ ਹੈ, ਅਮਨ ਦਾ ਜਜ਼ੀਰਾ ਹੈ, ਕੰਪੋਜ਼ਿਟ ਕਲਚਰ ਦਾ ਨਮੂਨਾ ਹੈ। ਜਿਸ ਨੇ ਮਾਨਵਤਾ ਨੂੰ ਸੱਚਮੁੱਚ ਵੇਖਣਾ ਹੋਵੇ ਤਾਂ ਉਹ ਇਸ ਸ਼ਹਿਰ ਵਿੱਚ ਆ ਕੇ ਦੇਖੇ। ਅੱਜ ਵੀ ਜ਼ਰੂਰਤ ਹੈ ਕਿ ਮਾਨਵੀ ਕਦਰਾਂ ਕੀਮਤਾਂ ਨੂੰ ਜ਼ਿੰਦਾ ਕੀਤਾ ਜਾਵੇ, ਇਹ ਸਾਰੇ ਗੁਰੂਆਂ ਪੀਰਾਂ ਦੇ ਫਲਸਫੇ ਨੂੰ ਮਾਨਵੀ ਨਜ਼ਰਾਂ ਨਾਲ ਵੇਖਿਆ ਜਾਵੇ, ਇਨਸਾਨੀ ਨੁਕਤਾ ਨਜ਼ਰ ਤੋਂ ਵਾਚਿਆ ਜਾਵੇ, ਤਾਂ ਹੀ ਅਸੀਂ ਸਹੀ ਜਿਹੜਾ ਧਰਮ ਦਾ ਕੰਸੈਪਟ ਹੈ, ਜਿਹੜਾ ਮਜ਼ਹਬ ਦਾ ਸੰਕਲਪ ਹੈ, ਅਸੀਂ ਉਸ ਤੱਕ ਤਾਂ ਹੀ ਕਿਸੇ ਨਤੀਜੇ ਤੱਕ ਪਹੁੰਚ ਸਕਦੇ ਹਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਜਿਦ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਸੀਨੀਅਰ ਪੱਤਰਕਾਰ ਵੀ ਨੇ ਔਰ ਬਹੁਤ ਸਾਰੀਆਂ ਜਿਹੜੇ ਆ ਇਤਿਹਾਸ ਨਾਲ ਸੰਬੰਧਿਤ ਔਰ ਮੁਸਲਿਮ, ਖਾਸ ਕਰਕੇ ਮੁਸਲਿਮ ਧਰਮ ਨਾਲ ਸੰਬੰਧਿਤ ਕਾਫੀ ਜਿਹੜੀ ਜਾਣਕਾਰੀ ਰੱਖਦੇ ਨੇ, ਸਕਾਲਰਸ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਹੁਣ ਤੱਕ ਜਿਹੜੀ ਹੋਂਦ ਹੈ ਉਹ ਮਲੇਰਕੋਟਲੇ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਜਿਹੜੀ ਉਹ ਬਾਕੀ ਬਚੀ ਹੈ। ਕਾਸਿਫ ਫਾਰੂਕੀ, D5 channel Punjabi, Malerkotla.
ਝੂਠੇ ਵਾਅਦੇ ਹੋਣਗੇ ਬੇਨਕਾਬ।
ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ।
ਸਿਆਸਤ ਦੀ ਭੇਟ ਚੜ੍ਹ ਰਹੇ ਲੋਕ ਮੁੱਦੇ।
ਮੋਰਚੇ ਦੀ ਸਮਾਪਤੀ ਦਾ ਫੈਸਲਾ ਧਿਆਨ ਸਿੰਘ ਮੰਡ ਹੋਣਾਂ ਨੇ ਆਪ ਲਿਆ।
ਪਾਰਟੀ ਤੋਂ ਬਾਗੀ ਹੋਇਆ, ਚਾਹੇ ਕਾਂਗਰਸ 'ਚ ਹੋਇਆ, ਚਾਹੇ ਅਕਾਲੀ ਦਲ 'ਚ ਹੋਇਆ, ਚਾਹੇ ਭਾਜਪਾ ਤੋਂ ਹੋਇਆ, ਉਹਦਾ ਮੋਟਿਵ ਇੱਕੋ ਹੀ ਰਿਹਾ, ਕੁਰਸੀ ਹਾਸਲ ਕਰਨਾ।
ਥਾਣਿਆਂ 'ਚ ਹੁੰਦੀ ਧੱਕੇਸ਼ਾਹੀ, ਰੱਬ ਦੇ ਨਾਂ ਤੇ ਪੈਂਦੀ ਲੁੱਟ, ਆਮ ਇਨਸਾਨ ਦੀ ਬਣਾਂਗੇ ਆਵਾਜ਼, ਕਰਾਂਗੇ ਝੂਠ ਦਾ ਪਰਦਾਫਾਸ਼।
ਬਹੁਤ ਸਾਰੇ ਮੁੰਡੇ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਨੌਜਵਾਨ।
ਜਿਸ ਦਾ ਉਹ ਖੇਤ ਹੈ, ਜਿਸ ਦੀ ਉਹ ਜ਼ਮੀਨ ਹੈ, ਕਿ ਉਹਨੇ ਅਲਾਉ ਕੀਤਾ ਡਾਕਟਰ ਗਾਂਧੀ ਨੂੰ ਇਦਾਂ ਛੱਟਾ ਦੇਣ ਲਈ?
ਜਿਸ ਨੂੰ ਦੇਖ ਤੁਸੀਂ ਵੀ ਕਹੋਗੇ ਗੱਲ ਸੱਚੀ ਹੈ।